ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਪਡੇਟ ਮੌਸਮ ਦੀ ਲੈ ਕੇ ਹਾਜ਼ਰ ਹਾਂ ਜੀ। ਫਰਵਰੀ ਦੇ ਅਖੀਰਲੇ ਦਿਨਾਂ ਤੱਕ ਦੀ ਗੱਲ ਕਰਾਂਗੇ, ਯਾਨੀ ਕਿ ਸਤਾਈ ਅਠਾਈ ਤਰੀਕ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਆਉਂਦੇ ਦਿਨਾਂ ਦੇ ਦਰਮਿਆਨ ਹੁਣ ਕਿਵੇਂ ਦਾ ਰਹਿੰਦਾ ਜਾਪ ਰਿਹਾ ਤੇ ਮੀਂਹ ਦੇ ਆਸਾਰ ਹੁਣ ਕਦੋਂ ਬਣਦੇ ਜਾਪ ਰਹੇ ਨੇ। ਪਿਛਲੇ ਅਠਤਾਲੀ ਘੰਟਿਆਂ ਦੇ ਦਰਮਿਆਨ ਜੀ ਜਿਹੜਾ ਪੱਛਮੀ ਸਿਸਟਮ ਸਰਗਰਮ ਸੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ, ਖੜਕਾ ਦੜਕਾ ਬਹੁਤ ਕਰਕੇ ਗਿਆ ਤੇ ਕਾਫੀ ਫਸਲਾਂ ਦਾ ਨੁਕਸਾਨ ਇਸ ਸਿਸਟਮ ਨੇ ਕੀਤਾ। ਭਾਰੀ ਗੜੇਮਾਰ ਹੋਈ ਹੈ ਪੰਜਾਬ ਦੇ ਵਿੱਚ ਔਰ ਰਾਜਸਥਾਨ ਦੇ ਵਿੱਚ ਔਰ ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ। ਸਿਸਟਮ ਅੱਗੇ ਲੰਘ ਚੁੱਕਿਆ ਜੀ। ਬੀਤੀ ਰਾਤ ਇਹ ਯੂਪੀ ਦੇ ਪੱਛਮੀ ਜਿਹੜਾ ਖੇਤਰ ਹੈ ਔਰ ਉੱਤਰਾਖੰਡ, ਹਿਮਾਚਲ ਦੇ ਹੇਠਲੇ ਖੇਤਰਾਂ ਦੇ ਵਿੱਚ ਸਰਗਰਮ ਸੀ, ਉੱਥੋਂ ਵੀ ਹੁਣ ਇਹ ਸਿਸਟਮ ਪਾਰ ਜਾ ਚੁੱਕਾ ਹੈ ਤੇ ਹੁਣ ਇਹ ਬਰਫ਼ਬਾਰੀ ਹਲਕੇ ਤੌਰ 'ਤੇ ਲਵਾਏਗਾ ਪਹਾੜੀ ਦੇ ਉੱਪਰਲੇ ਖੇਤਰਾਂ ਦੇ ਵਿੱਚ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਵੇਰ ਦੇ ਦਸ ਵੱਜ ਰਹੇ ਆ, ਇੱਕੀ ਫਰਵਰੀ ਦੀ ਸਵੇਰ ਹੈ। ਜਿਵੇਂ ਕਿ ਅਸੀਂ ਤੁਹਾਨੂੰ ਕਹਿੰਦੇ ਆ ਰਹੇ ਸੀ, ਇੱਕੀ ਤਰੀਕ ਦੀ ਸਵੇਰ ਤੱਕ ਇਹਨੇ ਸਿਸਟਮ ਨੇ ਅੱਗੇ ਪਾਰ ਬੋਲ ਜਾਣਾ। ਪੰਜਾਬ ਦੇ ਵਿੱਚ ਮੌਸਮ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਸਾਫ਼ ਹੈ, ਹਰਿਆਣਾ ਦੇ ਵਿੱਚ ਵੀ ਔਰ ਰਾਜਸਥਾਨ ਦੇ ਵਿੱਚ ਵੀ। ਧੁੰਦ ਦੀ ਅਪਡੇਟ ਅਸੀਂ ਤੁਹਾਨੂੰ ਕੱਲ੍ਹ ਹੀ ਦੇ ਦਿੱਤੀ ਸੀ ਰਾਤ ਦੀ ਵੀਡੀਓ ਦੇ ਵਿੱਚ ਕਿ ਧੁੰਦ ਜ਼ਮੀਨੀ ਲੈਵਲ 'ਤੇ ਬਣ ਸਕਦੀ ਹੈ ਕੁਝ ਖੇਤਰਾਂ ਦੇ ਵਿੱਚ, ਪਰ ਇਹ ਕੁਝ ਸੀਮਿਤ ਸਮੇਂ ਦੇ ਲਈ ਹੋਏਗੀ, ਘੰਟੇ ਦੋ ਘੰਟੇ ਲਈ। ਜਿਵੇਂ ਸੂਰਜ ਚੜ੍ਹੇਗਾ ਤੇ ਧੁੰਦ ਵੀ ਜਿਹੜੀ ਆ ਉੱਡ ਜਾਣੀ ਹੈ। ਇਸ ਲਈ ਜੇਕਰ ਗੱਲ ਕਰੀਏ ਇੱਕ ਖਾਸ ਕਰ ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮੋਗੇ ਦੇ ਕੁਛ ਖੇਤਰ ਹੋ ਸਕਦੇ ਆ ਅਤੇ ਮਾਨਸਾ ਦੇ ਕੁਛ ਖੇਤਰ ਹੋ ਸਕਦੇ ਆ, ਜਿੱਥੇ ਹਲਕੇ ਤੋਂ ਲੈ ਕੇ ਦਰਮਿਆਨੀ ਜਿਹੀ ਧੁੰਦ ਬਣੀ ਹੋਈ ਆ, ਉੱਥੇ ਵੀ ਹੁਣ ਇਹ ਘੰਟੇ ਦੋ ਘੰਟੇ ਤੱਕ, ਯਾਨੀ ਗਿਆਰਾਂ ਬਾਰਾਂ ਵਜੇ ਤੱਕ ਇਹ ਧੁੰਦ ਜਿਹੜੀ ਆ ਉੱਡ ਜਾਣੀ ਆ। ਬਾਕੀ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਜਿਹੜੀ ਆ ਚੜ੍ਹੀ ਹੋਈ ਆ ਅਤੇ ਜੇਕਰ ਠੰਡ ਵਾਲੇ ਪੱਖ ਤੋਂ ਦੇਖੀਏ, ਠਾਰੀ ਵਾਲੇ ਪੱਖ ਤੋਂ ਦੇਖੀਏ, ਸਿਸਟਮ ਲੰਘ ਕੇ ਗਿਆ ਜਿਹਦੇ ਨਾਲ ਠਾਰੀ ਇੱਕਦਮ ਵੱਧ ਗਈ ਹੈ। ਬੀਤੇ ਦਿਨਾਂ ਦੇ ਮੁਕਾਬਲੇ ਟੈਂਪਰੇਚਰ ਇੱਕਦਮ ਹੇਠਾਂ ਜਿਹੜੇ ਆ ਡਿੱਗ ਗਏ ਨੇ। ਬੈਕ ਟੂ ਬੈਕ ਸਿਸਟਮ ਇੱਕ ਹੋਰ ਆ ਰਿਹਾ, ਜਿਹਦੀ ਅਸੀਂ ਤੁਹਾਨੂੰ ਰੈਗੂਲਰ ਤੌਰ 'ਤੇ ਅਪਡੇਟ ਪਹਿਲਾਂ ਵੀ ਦਿੱਤੀ ਸੀ। ਪੱਚੀ ਛੱਬੀ ਤਰੀਕ ਨੂੰ ਇੱਕ ਸਿਸਟਮ ਆ ਰਿਹਾ ਜੀ, ਉਹ ਹਾਲੇ ਜੇ ਦੂਰ ਹੈ ਥੋੜ੍ਹਾ। ਅੱਜ ਇੱਕੀ ਤਰੀਕ ਹੈ, ਬਾਈ ਤਰੀਕ, ਤੇਈ ਤਰੀਕ, ਚੌਵੀ ਤਰੀਕ ਅਤੇ ਪੱਚੀ ਤਰੀਕ, ਅਗਲੇ ਜਿਹੜੇ ਚਾਰ ਦਿਨ ਹੋਣਗੇ ਪੱਛੋਂ ਚੱਲਦੀ ਰਹਿਣੀ ਹੈ ਹਲਕੇ ਤੋਂ ਲੈ ਕੇ ਦਰਮਿਆਨੀ ਰਫ਼ਤਾਰ ਨਾਲ। ਦਿਨ ਅੱਜ ਦਾ ਠੰਡਾ ਰਹੇਗਾ ਜੀ, ਧੁੱਪ ਲੱਗੇਗੀ, ਨਿੱਘ ਭਰਿਆ ਥੋੜ੍ਹਾ ਦਿਨ ਰਹਿ ਸਕਦਾ, ਪਰ ਨਾਲ ਜਿਹੜੀ ਆ ਠਾਰੀ ਵਧੀ ਹੋਈ ਹੈ ਜਿਹਦੇ ਨਾਲ ਧੁੱਪ ਦਾ ਕੋਈ ਬਹੁਤਾ ਅਸਰ ਵੇਖਣ ਨੂੰ ਨਹੀਂ ਮਿਲਣਾ। ਅਗਲੇ ਅਠਤਾਲੀ ਘੰਟਿਆਂ ਤੱਕ ਹਲਕੀ ਪੱਛੋਂ ਚੱਲਣ ਦੇ ਅਨੁਮਾਨ ਹੋਣਗੇ। ਪੱਚੀ ਤਰੀਕ ਤੋਂ ਪੂਰਾ ਵਾਪਸੀ ਕਰ ਸਕਦਾ। ਦੱਖਣ ਪੂਰਬੀ ਦੇ ਨਾਲ ਇੱਕ ਸਿਸਟਮ ਆ ਰਿਹਾ ਜਿਹੜਾ ਕਿ ਛੱਬੀ ਤਰੀਕ ਨੂੰ, ਸਤਾਈ ਤਰੀਕ ਨੂੰ ਸਰਗਰਮ ਹੋਵੇਗਾ। ਹੋ ਸਕਦਾ ਬਾਰਾਂ ਘੰਟੇ ਪਹਿਲਾਂ ਵੀ ਸ਼ੁਰੂ ਹੋ ਸਕਦਾ, ਬਾਰਾਂ ਘੰਟੇ ਲੇਟ ਵੀ ਜਾ ਸਕਦਾ। ਇਹ ਸਿਸਟਮ ਕੋਈ ਬਹੁਤਾ ਖੜਕਾ ਦੜਕਾ ਕਰਦਾ ਨਜ਼ਰ ਨਹੀਂ ਆ ਰਿਹਾ, ਹਲਕੇ ਲੈਵਲ ਦਾ ਇਹ ਪੱਛਮੀ ਸਿਸਟਮ ਜਾਪ ਰਿਹਾ। ਫਿਲਹਾਲ ਆਉਂਦੇ ਦੋ ਤਿੰਨ ਦਿਨਾਂ ਤੱਕ ਸਪਸ਼ਟ ਹੋਏਗਾ ਕਿ ਇਹ ਸਿਸਟਮ ਕਿੰਨਾ ਕੁ ਜਿਹੜਾ ਪ੍ਰਭਾਵ ਪਾਉਂਦਾ ਨਜ਼ਰ ਆ ਰਿਹਾ ਜੀ। ਫਿਲਹਾਲ ਹਲਕੇ ਲੈਵਲ ਦਾ ਜਾਪ ਰਿਹਾ, ਕੋਈ ਬਹੁਤਾ ਵੱਡਾ ਸਿਸਟਮ ਇਹ ਨਹੀਂ ਹੈ। ਕੱਲ੍ਹ ਅਤੇ ਪਰਸੋਂ ਯਾਨੀ ਕਿ ਬਾਈ ਤਰੀਕ, ਤੇਈ ਤਰੀਕ ਬੱਦਲਵਾਈ ਗੁਜ਼ਰਨੀ ਆ ਉੱਪਰਲੇ ਪੱਧਰ 'ਤੇ, ਅੱਠ ਨੌ ਕਿਲੋਮੀਟਰ ਦੀ ਉਚਾਈ 'ਤੇ ਇਹ ਬੱਦਲ ਨੇ, ਕੋਈ ਮੀਂਹ ਵਾਲੇ ਬੱਦਲ ਨਹੀਂ ਆ, ਫੋਕੇ ਬੱਦਲ ਨੇ। ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ, ਪਾਕਿਸਤਾਨ ਵਾਲੇ ਪਾਸਿਓਂ ਇਹ ਬੱਦਲ ਆ ਰਹੇ ਨੇ, ਲਹਿੰਦੇ ਵਾਲੇ ਪਾਸਿਓਂ, ਅਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ ਇਹ ਗੁਜ਼ਰਨਗੇ, ਜਿਹਦੇ ਨਾਲ ਧੁੱਪ ਜਿਹੜੀ ਆ ਥੋੜ੍ਹੀ ਮੱਠੀ ਟਾਈਪ ਦੀ ਲੱਗੇਗੀ। ਅੱਜ ਧੁੱਪ ਲੱਗਣ ਦਾ ਅਨੁਮਾਨ ਹੈ। ਕੱਲ੍ਹ ਅੱਜ ਰਾਤ ਤੋਂ ਕਹਿ ਸਕਦੇ ਹਾਂ ਬੱਦਲਵਾਈ ਐਂਟਰ ਕਰੇਗੀ। ਕੱਲ੍ਹ ਧੁੱਪ ਥੋੜ੍ਹੀ ਮੱਠੀ ਲੱਗੇਗੀ, ਪਰਸੋਂ ਵੀ ਜਿਹੜੀ ਆ ਧੁੱਪ ਥੋੜ੍ਹੀ ਮੱਠੀ ਲੱਗੇਗੀ। ਛੱਬੀ ਸਤਾਈ ਵਾਲਾ ਸਿਸਟਮ ਫਰਵਰੀ ਦਾ ਅਖੀਰਲਾ ਸਿਸਟਮ ਹੋਏਗਾ, ਜਿਹੜਾ ਕਿ ਹਲਕੇ ਤੋਂ ਲੈ ਕੇ ਕਿਤੇ ਕਿਤੇ ਦਰਮਿਆਨੇ ਲੈਵਲ ਦਾ ਜਾਪ ਰਿਹਾ। ਮਾਰਚ ਦੇ ਵਿੱਚ ਸਿਸਟਮਾਂ ਦੀ ਝੜੀ ਲੱਗਣੀ ਹੈ। ਪਹਿਲੇ ਹਫਤੇ ਦੇ ਦਰਮਿਆਨ ਸਿਸਟਮ ਆ ਰਿਹਾ, ਦੂਜੇ ਹਫਤੇ ਦੇ ਦਰਮਿਆਨ ਦੋ ਸਿਸਟਮ ਆ ਰਹੇ ਆ। ਸੋ ਇਹ ਬੈਕ ਟੂ ਬੈਕ ਆਉਂਦੇ ਰਹਿਣੇ ਆ ਜੀ। ਅਤੇ ਜਿਹੜਾ ਪਾਰਾ ਤਾਂਹ ਨੂੰ ਜਾ ਰਿਹਾ ਸੀ, ਐਂ ਲੱਗ ਰਿਹਾ ਸੀ, ਐਂ ਫੀਲ ਹੋ ਰਿਹਾ ਸੀ ਜਿਵੇਂ ਕਿ ਗਰਮੀ ਥੋੜ੍ਹੀ ਜਿਹੀ ਅਗੇਤੀ ਆ ਗਈ ਆ। ਇਹ ਸਪਸ਼ਟ ਹੈ ਗੱਲ ਕਿ ਗਰਮੀ ਥੋੜ੍ਹੀ ਜਿਹੀ ਅਗੇਤੀ ਜ਼ਰੂਰ ਆ ਗਈ ਹੈ। ਟੈਂਪਰੇਚਰ ਜਿੰਨੇ ਹੋਣੇ ਚਾਹੀਦੇ ਨੇ ਇਹਨਾਂ ਦਿਨਾਂ ਦੇ ਵਿੱਚ, ਉਸ ਤੋਂ ਕਿਤੇ ਤਾਂਹ ਜਾ ਰਹੇ ਸੀ, ਪਰ ਹੁਣ ਇਹ ਥੋੜ੍ਹੀ ਜਿਹੀ ਠੱਲ ਪਾਉਣਗੇ ਸਿਸਟਮ, ਟੈਂਪਰੇਚਰ ਥੋੜ੍ਹੇ ਜਿਹੇ ਹੇਠਾਂ ਆਉਣਗੇ, ਵਿੱਚ ਨੂੰ ਧੁੱਪਾਂ ਲੱਗਣਗੀਆਂ, ਫਿਰ ਤਾਂਹ ਨੂੰ ਜਾਣਗੇ, ਫਿਰ ਹੇਠਾਂ ਆਉਣਗੇ। ਇਹ ਉਤਾਰ ਚੜ੍ਹਾਅ ਜਿਹੜਾ ਚੱਲਦੇ ਰਹਿਣਾ ਜੀ। ਅਲਰਟ ਵਾਲੇ ਪੱਖ ਤੋਂ ਦੇਖੀਏ, ਅਲਰਟ ਹੈਗੇ ਆ ਠੰਡ ਨੂੰ ਲੈ ਕੇ। ਜਾਂਦੀ ਠੰਡ, ਜਾਂਦੀ ਜਿਹੜੇ ਸਿਆਲ ਨੇ, ਕਾਫੀ ਜਣਿਆਂ ਨੂੰ ਜਿਹੜੇ ਆ ਬਿਮਾਰ ਕਰਕੇ ਜਾਂਦੇ ਨੇ। ਗਲਾ, ਜ਼ੁਕਾਮ ਇਹ ਕਾਫੀ ਜਣਿਆਂ ਨੂੰ ਹੁੰਦਾ, ਕਾਫੀ ਲੋਕ ਜਿਹੜੇ ਆ ਪਰੇਸ਼ਾਨ ਹੁੰਦੇ ਆ। ਇਸ ਲਈ ਠੰਡ ਤੋਂ ਬਚ ਕੇ ਰਹਿਣਾ ਜੀ। ਜਾਂਦੀ ਠੰਡ ਕਾਫੀਆਂ ਨੂੰ ਪਰੇਸ਼ਾਨ ਕਰੇਗੀ, ਇਸ ਲਈ ਠੰਡ ਆਉਂਦੇ ਦੋ ਤਿੰਨ ਦਿਨਾਂ ਤੱਕ ਜਿਹੜੀ ਆ ਜ਼ਬਰਦਸਤ ਪੈਣੀ ਆ। ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋਣੀ ਆ, ਥੱਲੇ ਉਤਰਦੀਆਂ ਹਵਾਵਾਂ ਪੰਜਾਬ, ਹਰਿਆਣਾ, ਰਾਜਸਥਾਨ ਵਾਸੀਆਂ ਨੂੰ ਠਾਰਨਗੀਆਂ। ਇਸ ਲਈ ਠੰਡ ਵਾਲੇ ਪੱਖ ਤੋਂ ਅਲਰਟ ਆਪਾਂ ਕਹਿ ਸਕਦੇ ਹਾਂ। ਬਾਕੀ ਮੌਸਮ ਵਾਲੇ ਪੱਖ ਤੋਂ ਕੋਈ ਬਹੁਤਾ ਵੱਡਾ ਅਲਰਟ ਨਹੀਂ ਹੈ ਅਤੇ ਮੌਸਮ ਹੁਣ ਲਗਭਗ ਠੀਕ ਠਾਕ ਰਹਿੰਦਾ ਜਾਂ ਫਿਰ ਬੱਦਲਵਾਈ ਗੁਜ਼ਰਨੀ ਅਗਲੇ ਦੋ ਤਿੰਨ ਦਿਨ, ਅਤੇ ਮੀਂਹ ਵਾਲੇ ਪੱਖ ਤੋਂ ਰਾਹਤ ਅਗਲੇ ਚਾਰ ਦਿਨਾਂ ਤੱਕ। ਛੱਬੀ ਵਾਲਾ ਸਿਸਟਮ ਕਿੰਨਾ ਕੁ ਲੱਗੇਗਾ, ਇਹ ਵੀ ਅਪਡੇਟ ਤੁਹਾਨੂੰ ਆਉਂਦੇ ਦੋ ਤਿੰਨ ਦਿਨਾਂ ਤੱਕ ਦੇ ਦਿੱਤੀ ਦੇ ਦਿੱਤੀ ਜਾਵੇਗੀ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ। ਅਤੇ ਜਿੱਥੇ ਜਿੱਥੇ ਕੱਲ੍ਹ ਮੀਂਹ ਲੱਗੇ ਨੇ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਧੰਨਵਾਦ।